ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪਣੀ ਆਪਣੀ ਮਨ ਬਿਰਤੀ ਨੂੰ ਇਕਾਗਰ ਕਰ ਲਈਏ ਤੇ ਗੱਜ ਕੇ ਆਖ ਲਈਏ, ਧੰਨ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ, ਧੰਨ ਸ਼੍ਰੀ ਸਤਿਗੁਰੂ ਉਦੇ ਸਿੰਘ ਜੀ। ਸਾਧ ਸੰਗਤ ਜੀ, ਅੱਜ ਦੀ ਸਾਖੀ ਦਾ ਵਿਸ਼ਾ ਹੈ ਜੈ ਤੰਗਮ ਸ਼੍ਰੀ ਜੈ ਤੰਗਮ। ਇਹ ਸਾਖੀ ਗੁਰਸਾਖੀ ਭਾਗ ਪਹਿਲਾਂ ਵਿੱਚੋਂ ਲਈ ਗਈ ਹੈ। ਸਰਦਾਰ ਜੈ ਤੇਗ ਸਿੰਘ ਅਨੰਤ ਨਾਮਵਰ ਪ੍ਰੈਸ ਫੋਟੋਗ੍ਰਾਫਰ, ਬੁੱਧੀਜੀਵੀ ਤੇ ਵਿਦਵਾਨ ਸੱਜਣ ਦਾ ਜਨਮ 1946 ਵਿੱਚ ਸਿੱਖ ਪੰਥ ਦੀ ਨਾਮਵਰ ਸ਼ਖਸੀਅਤ ਭਾਈ ਹਰਚਰਨ ਸਿੰਘ ਹੋਰਾਂ ਦੇ ਗ੍ਰਹਿ ਵਿਖੇ ਹੋਇਆ। ਭਾਈ ਹਰਚਰਨ ਸਿੰਘ ਜੋ ਪੰਜਾਬ ਸੈਕਟਰੀਏਟ ਵਿੱਚ ਗਜ਼ਟਿਡ ਆਫੀਸਰ ਸਨ ਅਤੇ 1971 ਵਿੱਚ ਆਪਣੀ ਪੋਸਟ ਤੋਂ ਰਿਟਾਇਰ ਹੋਏ। ਭਾਈ ਸਾਹਿਬ ਨੇ ਸਿੱਖ ਕੀਰਤਨਕਾਰਾਂ ਅਤੇ ਵਿਦਵਾਨਾਂ ਲਈ ਇੱਕ ਬਹੁਤ ਬਹੁਤ ਜੀ ਸਲਾਹੁਣਯੋਗ ਅਤੇ ਬਹੁਤ ਹੀ ਮਿਹਨਤ ਵਾਲਾ ਉੱਦਮ ਅੰਮ੍ਰਿਤ ਕੀਰਤਨ ਪੋਥੀ ਸੰਪਾਦਨ ਦਾ ਕਾਰਜ ਕੀਤਾ। ਅੰਮ੍ਰਿਤ ਕੀਰਤਨ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸਿੱਖ ਧਰਮ ਵਿੱਚ ਪ੍ਰਵਾਨਿਤ ਸ਼ਬਦਾਂ ਦਾ ਸੰਕਲਨ ਕੀਤਾ ਤੇ ਕਰਤਾ ਦੀ ਥਾਂ ਦਾਸਰਾ ਕੂਕਰ ਰਾਮ ਕਾ ਲਿਖਿਆ। ਜਦੋਂ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਨੂੰ ਸਰਦਾਰ ਜੈ ਤੇਗ ਸਿੰਘ ਹੋਰਾਂ ਰਾਹੀਂ ਉਹਨਾਂ ਦੇ ਪਿਤਾ ਵੱਲੋਂ ਘਾਲੀ ਇਸ ਵੱਡੀ ਘਾਲਣਾ ਦਾ ਪਤਾ ਲੱਗਾ ਤਾਂ ਸਤਿਗੁਰੂ ਜੀ ਨੇ ਹਰਚਰਨ ਸਿੰਘ ਜੀ ਨੂੰ ਗੱਡੀ ਭੇਜ ਕੇ ਸ਼੍ਰੀ ਭੈਣੀ ਸਾਹਿਬ ਬੁਲਾਇਆ ਤੇ ਮਾਨ ਸਨਮਾਨ ਕੀਤਾ। ਇਸ ਪੋਥੀ ਦਾ ਪਹਿਲਾ ਐਡੀਸ਼ਨ 1953 ਵਿੱਚ ਭਾਈ ਸਾਹਿਬ ਭਾਈ ਰਣਧੀਰ ਸਿੰਘ ਹੋਰੀਂ ਸ਼ਿਮਲੇ ਵਿੱਚ ਸੰਗਤਾਂ ਲਈ ਰਿਲੀਜ਼ ਕੀਤਾ। ਸਰਦਾਰ ਹਰਚਰਨ ਸਿੰਘ ਨੇ ਆਪਣੀ ਘਾਲਣਾ ਲਈ ਕੋਈ ਰਾਇਲਟੀ, ਕੋਈ ਮਿਹਨਤਾਨਾ ਨਹੀਂ ਲਿਆ। ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੀ ਸਰਦਾਰ ਜੈ ਤੇਗ ਸਿੰਘ ਅਨੰਤ ਹੋਰਾਂ ਨਾਲ ਕਾਫੀ ਨੇੜਤਾ ਸੀ। ਅਕਸਰ ਵੱਡੇ ਨਾਮਧਾਰੀ ਮੇਲਿਆਂ ਦੀ ਫੋਟੋਗ੍ਰਾਫੀ ਲਈ ਅਨੰਤ ਜੀ ਦੀਆਂ ਸੇਵਾਵਾਂ ਲਈਆਂ ਜਾਂਦੀਆਂ ਸਨ। 1986 ਦੇ ਨੇੜੇ ਤੇੜੇ ਸਰਦਾਰ ਅਨੰਤ ਦੰਪਤੀ ਨੇ ਥਾਈਲੈਂਡ, ਸਿੰਗਾਪੁਰ, ਮਲਾਇਆ ਜਾਣਾ ਸੀ ਅਤੇ 6 ਕੁ ਦਿਨ ਵਾਸਤੇ ਬੈਂਕਾਕ ਵੀ ਰੁਕਣਾ ਸੀ। ਸਤਿਗੁਰੂ ਜੀ ਨੇ ਇਸ ਵਾਸਤੇ ਆਪ ਸਰਦਾਰ ਹਰਮਿੰਦਰ ਸਿੰਘ ਚਾਵਲਾ ਹੋਰਾਂ ਨੂੰ ਫੋਨ ਕਰਕੇ ਅਨੰਤ ਦੰਪਤੀ ਨੂੰ ਏਅਰਪੋਰਟ ਤੋਂ ਆਪ ਲੈ ਕੇ ਆਉਣ ਤੇ ਸਾਂਭ ਸੰਭਾਲ ਦਾ ਹੁਕਮ ਕੀਤਾ। ਅਨੰਤ ਦੰਪਤੀ ਨੂੰ ਇਹ 6 ਦਿਨ ਸਰਦਾਰ ਚਾਵਲਾ ਵੱਲੋਂ ਸ਼ਾਹੀ ਮਹਿਮਾਨ ਨਿਵਾਜ਼ੀ ਦੀਆਂ ਸੇਵਾਵਾਂ ਮੁਹੱਈਆ ਕੀਤੀਆਂ ਗਈਆਂ। ਅਨੰਤ ਜੀ ਬਹੁਤ ਪ੍ਰਸੰਨ ਹੋਏ ਤੇ ਵਾਪਸੀ ਤੇ ਇਸ ਮਹਿਮਾਨ ਨਿਵਾਜ਼ੀ ਲਈ ਸਤਿਗੁਰੂ ਜੀ ਦਾ ਧੰਨਵਾਦ ਕਰਨ ਸ਼੍ਰੀ ਭੈਣੀ ਸਾਹਿਬ ਆਏ। ਸਤਿਗੁਰੂ ਜਗਜੀਤ ਸਿੰਘ ਜੀ ਨੇ ਆਪਣੇ ਆਸਣ ਤੇ ਸਾਹਮਣੇ ਵਿਛਾਈ ਕਰਵਾ ਕੇ ਅਨੰਤ ਜੀ ਨੂੰ ਬਿਠਾਇਆ ਤੇ ਕੀਰਤਨ ਕਰਨ ਲੱਗਿਆਂ ਰਾਗ ਮਾਲਕੌਂਸ ਵਿੱਚ ਦਸਮ ਪਾਤਸ਼ਾਹ ਦਾ ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਨ ਮਮ ਪ੍ਰਤਿਪਾਲਣ ਜੈ ਤੈਗੰਬ ਸ਼ਬਦ ਪੜ੍ਹ ਕੇ ਮਾਣ ਦਿੱਤਾ। ਵਾਪਸੀ ਤੇ ਅਨੰਤ ਜੀ ਵੱਲ ਵੇਖਦਿਆਂ ਬਚਨ ਕੀਤਾ, ਤੁਸੀਂ ਸ਼ਾਇਦ ਦਾੜ੍ਹਾ ਰੰਗਦੇ ਹੋ? ਹਾਂਜੀ। ਕੋਸ਼ਿਸ਼ ਕਰੋ ਤੇ ਜੇ ਛੱਡ ਸਕੋ ਤਾਂ। ਜੀ, ਕੋਸ਼ਿਸ਼ ਕਰਾਂਗਾ। ਮੁੜ ਅਨੰਤ ਜੀ ਨੇ ਆਪਣਾ ਦਾੜ੍ਹਾ ਨਹੀਂ ਰੰਗਿਆ। ਚੰਡੀਗੜ੍ਹ ਵਿੱਦਿਅਕ ਸੰਮੇਲਨ ਸੀ। ਜੈ ਤੇਗ ਸਿੰਘ ਅਨੰਤ ਇਸ ਸਮਾਗਮ ਦੀ ਫੋਟੋਗ੍ਰਾਫੀ ਕਰ ਰਹੇ ਸਨ। ਸੁਭਾਵਿਕ ਸਤਿਗੁਰੂ ਜੀ ਦੀ ਨਿਗਾਹ ਪਈ ਤੇ ਬਚਨ ਕੀਤਾ, ਤੁਸੀਂ ਬਹੁਤ ਸੋਹਣੇ ਲੱਗਦੇ ਹੋ। ਅੱਜ ਅਨੰਤ ਜੀ ਕੈਨੇਡਾ ਦੇ ਸ਼ਹਿਰ ਸਰੀ ਵਿੱਚ ਨਿਵਾਸ ਰੱਖਦੇ ਹਨ ਤੇ ਆਪਣੀਆਂ ਭਰਪੂਰ ਯਾਦਾਂ ਨਾਲ ਕਾਰਜਸ਼ੀਲ ਰਹਿੰਦੇ ਹਨ। ਸਿਹਤ ਠੀਕ ਨਾ ਹੁੰਦਿਆਂ ਵੀ ਚੜ੍ਹਦੀ ਕਲਾ ਵਿੱਚ ਵਿਚਰਦੇ ਹਨ ਤੇ ਮੁਹੱਬਤਾਂ ਵੰਡਦੇ ਹਨ। ਧੰਨ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ।